ਲੁਧਿਆਣਾ ਜੇਲ੍ਹ ਦੇ ਵਿੱਚ ਭੇਜਣ ਦੇ ਨਾਲ ਜਨਾਲਾ ਦੇ ਪਿੰਡ ਚ ਮੈਰੀ ਦੇ ਨਾਂ ਵਾਲਿਕ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਦੱਸਿਆ ਜਾ ਰਿਹਾ ਹੈ ਕਿ ਪ੍ਰੇਮ ਸਬੰਧਾਂ ਦੇ ਮਾਮਲੇ ਨੂੰ ਲੈ ਕੇ ਨਵਲਕ ਨੌਜਵਾਨ ਦੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੋਟਮਾਰਕ ਕੀਤੀ ਗਈ ਸੀ ਜਿਸ ਤੋਂ ਬਾਅਦ ਉਸ ਦੀ ਵੀਡੀਓ ਵੀ ਬਣਾਈ ਗਈ ਤੇ ਨਕਨਾਲਾ ਲਕੀਰਾਂ ਕਢਵਾ ਕੇ ਇਹ ਵੀਡੀਓ ਬਣਾਈ ਗਈ ਸੀ ਤੇ ਉਸ ਤੋਂ ਬਾਅਦ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਸੀ ਅੱਜ ਖਬਰ ਮਿਲੀ ਹੈ ਕਿ ਲੁਧਿਆਣਾ ਜੇਲ੍ਹ ਦੇ ਵਿੱਚ ਲੜਕੇ ਦੀ ਮੌਤ ਹੋ ਗਈ ਹੈ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਨੌਜਵਾਨ ਲੜਕੇ ਦਾ ਇਲਾਜ ਕਰਵਾਇਆ ਜਾ ਰਿਹਾ ਸੀ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਲੜਕੇ ਦੀ ਬੁਰੀ ਤਰ੍ਹਾਂ ਨਾਲ ਉਹ ਕੁੱਟਮਾਰ ਕਰਕੇ ਉਸ ਨੂੰ ਅੰਦਰੂਨੀ ਚੋਟਾਂ ਲੱਗੀਆਂ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ ਉਹਨਾਂ ਇਨਸਾਫ ਦੀ ਮੰਗ ਕੀਤੀ ਹੈ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਰੀਟਾ ਵਾ ਤੇ ਮੈਂ ਮੁੰਡਾ ਮੇਰਾ ਭਤੀਜਾ ਹੈ ਹਾਂਜੀ ਤੇ ਉਹ ਜਦੋਂ ਇੱਥੋਂ ਘਰੋਂ ਭੱਜ ਗਿਆ ਨਾ ਲੜਕੀ ਨੇ ਬਹੁਤ ਤੰਗ ਕੀਤਾ ਸੀ ਉਹਨੂੰ ਫੋਨ ਬੜੇ ਕਰਦੀ ਰਹਿੰਦੀ ਸੀ ਬਹੁਤ ਤੰਗ ਕੀਤਾ ਸੀ ਅਸੀਂ ਫੋਨ ਤੋਂ ਛਿੜਕਿਆ ਵੀ ਸੀ ਉਹ ਆਂਦੀ ਸੀ ਮੇਰ ਕੋਈ ਰੋਹਤ ਖੋ ਨਹੀਂ ਸਕਦਾ ਤੇ ਅਸੀਂ ਜਦੋਂ ਉਹਨੂੰ ਛਿੜਕਿਆ ਤੇ ਉਹ ਮੜਕੇ ਦੂਜੇ ਦਿਨੀ ਮੈਂ ਇਥੋਂ ਗਈਆਂ ਛਿੜਕ ਛੁੜਕ ਕੇ ਦੋਨਾਂ ਨੂੰ ਤੇ ਉਹ ਲੈ ਕੇ ਤੇ ਮੁੰਡੇ ਨੂੰ ਘਰੋਂ ਤੇ ਚਲ ਗਈ ਆ ਬੈਕ ਲੀੜਿਆਂ ਦਾ ਭਰਿਆ ਘਰੋਂ ਲੀੜਿਆ ਲੱਤਾ ਸਾਰਾ ਲਿਕੇ ਗਈ ਆ ਉਹਦੇ ਘਰ ਦਿਆਂ ਦੇ ਆ ਵੀ ਇਹਨੂੰ ਇਹ ਬੰਨ ਕੇ ਖੜਿਆ ਵਾ ਦੋ ਜੋੜੇ ਜੁੱਤੀਆਂ ਤੇ ਆ ਪੰਜ-ਛਤ ਜੋੜੇ ਲੀੜਿਆਂ ਦੇ ਵਾ ਸਭ ਕੁਝ ਪੈਸੇ ਤੇ ਲਵੀ ਮੈਨੂੰ ਨਹੀਂ ਪਤਾ ਕਿੰਨਾ ਵਾ 1000 2000 ਆਂਦੀ ਮੇਰੇ ਕੋਲ 1000 ਰੁਪਈਆ ਵਾ ਤੇ ਬਾਕੀ ਇਹਨਾਂ ਨੇ ਜਦੋਂ ਜਾਦੇ ਬੰਦੇ ਵੇਖ ਕੇ ਜਦੋਂ ਸਵੇਰ ਸੇਰੇ ਹੀ ਪੇਸ਼ ਕਰਾਉਣ ਲੱਗੇ ਪਹਿਲਾਂ ਆਣ ਕੇ ਚੌਂਕੀ ਕਿ ਉਥੇ ਜਨਾ ਚਮਿਆਰੀ ਚੌਂਕੀ ਪੇਸ਼ ਕਰਾਉਣੇ ਆ ਜਦੋਂ ਇਹਨਾਂ ਨੇ ਬੂਹਾ ਖੜਕਾਇਆ ਤੇ ਮੈਂ ਵੇਖਿਆ ਤੇ ਜਦੋਂ ਤੇ ਬਹੁਤ ਜਿਆਦੀ ਲੈਣ ਲੱਗੀ ਬੜੇ ਜਣੇ ਤੇ ਮੈਂ ਡਰ ਕੇ ਘਬਰਾ ਕੇ ਮੈਂ ਕਹਿਤਾ ਇੱਥੇ ਨਹੀਂ ਆਇਆ ਕਿ ਜੇ ਮੈਂ ਕਹਿਤਾ ਆਇਆ ਤੇ ਜਿੰਨੇ ਜਣੇ ਆਏ ਇਹਨਾਂ ਨੇ ਮਾਰ ਜਾਣਾ ਵਾ ਤੇ ਉਹਨੂੰ ਬਚਾਉਣ ਦੀ ਮਾਰੀ ਨੇ ਮੈਂ ਆਖਿਆ ਵੀ ਇੱਥੇ ਨਹੀਂ ਆਇਆ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ ਜਨਾਨੀ ਤਲਾਸ਼ੀ ਕਰਨ ਡਿਆ ਪੀਆ ਤਲੇ ਆਸ਼ੀ ਕਰਕੇ ਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਛੋੜ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ ਕੁੜੀ ਨੂੰ ਹਿੱਕ ਨਾਲ ਲਾ ਲਿਆ ਤਾਂ ਮੁੰਡੇ ਨੂੰ ਦੇਹ ਤੋਪੜ ਤੇ ਥੱਪੜ ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ ਤੇ ਮੁੜ ਕੇ ਰਾਜ ਖੜਕੇ ਨੂੰ ਮਾਰ ਕੇ ਬੰਨ ਕੇ ਫਿਰ ਇਹਨਾਂ ਰਾਜ ਖਲਾਰ ਕੇ ਬੰਨ ਕੇ ਉਹਦੇ ਮੂੰਹ ਦੇ ਵਿੱਚ ਛੱਤਰ ਮਾਰਦੇ ਰਹੇ ਵੀਡੀਓ ਬਣਾਉਂਦੇ ਰਹੇ ਮਾਰ ਮਾਰ ਕੇ ਉੱਥੋਂ ਹੀ ਅੱਧ ਬਲੌਆ ਜਾ ਕਰਕੇ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਬੱਚੇ ਦੀਆਂ ਛੱਟਾਂ ਜਿਹੜੀਆਂ ਉਹ ਯਾਰ ਹੋ ਗਈਆਂ ਨੇ ਜਿਆਦਾ ਉਹਨੇ ਤਕਲੀਫ ਦੇਣ ਪਈਆਂ ਨੇ ਤੇ ਐਸੇ وجہ ਦੇ ਨਾਲ ਪੁਲਿਸ ਚੌਂਕੀ ਫੜਾਤਾ ਬਾਅਦ ਚੌਂਕੀ ਫੜਾਇਆ ਵਾਨਾ ਨੂੰ ਉਹਨਾਂ ਨੇ ਉਹਨਾਂ ਨੇ ਲਿਆ ਕੇ ਉਥੇ ਸਟਿਆ ਚੌਂਕੀ ਵਾਲਿਆਂ ਨੇ ਕੁੱਟਿਆ ਕੁੱਟਿਆ ਵਾ ਉਹਨਾਂ ਨੇ ਸਾਡੀ ਮਦਦ ਇੱਕ ਨਹੀਂ ਕੀਤੀ ਉਹਨਾਂ ਦੀ ਸੁਣੀ ਆ ਉਹਨਾਂ ਕੁੜੀ ਨਹੀਂ ਫੜੀ ਕੁਛ ਨਹੀਂ ਕੀਤਾ ਉਹਨਾਂ ਤੇ ਪਰਚਾ ਨਹੀਂ ਕੀਤਾ ਪਰਚਾ ਉਹਨਾਂ ਤੇ ਵੀ ਚਾਹੀਦਾ ਹੀ ਕੁੜੀ ਦੀ ਪੂਰੀ ਗਲਤੀ ਹੀ ਕੁੜੀ ਨੂੰ ਹਿੱਕ ਨਾ ਲਾ ਲਿਆ ਵਾ ਤੇ ਮੁੰਡੇ ਨੂੰ ਫੜ ਕੇ ਤੇ ਨਾਲ ਮਾਰ ਦਿੱਤਾ ਵਾ ਮੈਂ ਕਸੂਰਵਾਰ ਮੰਨਦੀ ਹਾਂ ਇਹ ਦੇ ਵਿੱਚ ਮੈਂ ਕਸੂਰਵਾਰ ਮੰਨਦੀ ਆ ਪੂਰਾ ਕੁੜੀ ਨੂੰ ਤੇ ਕੁੜੀ ਦੇ ਮਾਪਿਓ ਨੂੰ ਤੇ ਜਿਹੜੀ ਇੱਕ ਜਨਾਨੀ ਨਾਲ ਗਈ ਸੀ ਜਿਹਨੇ ਫੜ ਕੇ ਤਵਾ ਦਾ ਕੁੜੀ ਨੂੰ ਛਾਤੀ ਨਾ ਲਾ ਲਿਆ ਤੇ ਮੁੰਡੇ ਨੂੰ ਚਪੇੜਾ ਡਾ ਵੀ ਮਾਰਨਾ ਆਪੇ ਮਾਰਨ ਡਾ ਵੀ ਤੋਂ ਉਹਨਾਂ ਕੋਈ ਮਰਵਾਇਆ ਮੈਂ ਚਾਹੁੰਨੀ ਆ ਕਿ ਉਹ ਬੁੱਢੀ ਦਾ ਵੀ ਪਰਚਾ ਹੋਣਾ ਚਾਹੀਦਾ ਉਹ ਮੈਨੂੰ ਨਹੀਂ ਪਤਾ ਮੱਝ ਜੀ ਕਾਲੀ ਜੀ ਹੈਗੀ ਮੈਨੂੰ ਨਹੀਂ ਪਤਾ ਉਹ ਕੌਣ ਹੈ ਉਹਨਾਂ ਦੀ ਕੀ ਲੱਗਦੀ ਹਾਂਜੀ ਹਾਂਜੀ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ ਅਸੀਂ ਉਹਨਾਂ ਚੱਕ ਰਹੀ ਲਾਸ਼ ਰੱਖਾਂਗੇ ਸੜਕ ਦੇ ਉੱਤੇ ਜਿੰਨਾ ਸ ਜਾਕਰ ਸਾਡੀ ਸੁਣਵਾਈ ਨਾ ਹੋਏਗੀ ਅਸੀਂ ਇਹਦਾ ਹਜੇ ਅਸੀਂ ਕੁਝ ਨਹੀਂ ਕਰ ਸਕਦੇ ਲਾਸ਼ ਦਾ ਅਹੀਂ ਲਾਸ਼ ਸਾਰਿਆਂ ਨੇ ਜਾ ਕੇ ਤੇ ਧਰਨਾ ਲਾ ਦੇਣਾ ਲਾਸ਼ ਸੜਕ ਤੇ ਰੱਖ ਦੇਣੀ ਅਮੇ ਤੁਹਾਡਾ ਕਿਹੜਾ ਪਿੰਡੇ ਕੀ ਹੈ ਸਾਰੇ ਮਾਮਲਾ ਮੇਰਾ ਨਾਮ ਬਿੱਲਾ ਮਸੀ ਤੇ ਮੇਰੇ ਪਿੰਡ ਮੇਰਾ ਚਲਿਆ ਪਿੰਡ ਚ ਮਿਆਰੀ ਹੈ ਤਹਿਸੀਲ ਜਲਾ ਡਿਸਟ੍ਰਿਕਟ ਅੰਮ੍ਰਿਤਸਰ ਤੇ ਸਾਡੇ ਬੇਟੇ ਨੂੰ ਨਾ ਇਥੋਂ 15 20 ਗੁੰਡੇ ਜਿਹੜੇ ਨਾ ਚੋਕ ਲਿਆਏ ਆ ਪਹਿਲਾਂ ਤਾਂ ਉਹਨਾਂ ਦੀ ਬੇਟੀ ਜਿਹੜੀ ਆਪੇ ਉਹਦੇ ਨਾਲ ਆ ਗਈ ਆ ਤੇ ਫਿਰ ਉਹਨਾਂ ਨੇ ਜਾ ਕੇ ਤੇ ਉਹਨਾਂ ਦੇ ਕਿਸੇ ਰਿਸ਼ਤੇਦਾਰ ਕੋ ਗਏ ਸੀ ਉਹਨਾਂ ਕੋ ਫੜ ਕੇ ਤੇ ਇਹਨਾਂ 15 20 ਗੁੰਡੇ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਵਾ ਨਾਲੇ ਉਹਦੀਆਂ ਵੀਡੀਓ ਬਣਾਈਆਂ ਨੇ ਤੇ ਨਾਕ ਨਾਲ ਕੀ ਨਾਲ ਕਢਾਈਆਂ ਨੇ ਬਹੁਤ ਜ਼ਿਆਦਾ ਤਸ਼ੱਜਦਤ ਕੀਤੇ ਉਹਨਾਂ ਤੇ ਤੇ ਉਹਨਾਂ ਵਿੱਚੋਂ ਪੰਜਾਬ ਦੀ ਤੁਹਾਨੂੰ ਪਛਾਣ ਹੈਗੀ ਆ ਬਾਕੀ ਨੇ ਸਾਨੂੰ ਉਹਨਾਂ ਦੀ ਬਾਕੀਆਂ ਦੀ ਪਛਾਣ ਬਾਕੀ ਹਨ ਪਛਾਤਦੇ ਨੇ ਤੇ ਪਹਿਲਾਂ ਪੁਲਿਸ ਇਹਨਾਂ ਨੇ ਕੁੱਟਿਆ ਉਹ ਘਰ ਵਾਲਿਆਂ ਨੇ ਤੇ ਮੁੜ ਕੇ ਬਾਅਦ ਚ ਪੁਲਿਸ ਵਾਲਿਆਂ ਨੇ ਕੁੱਟਿਆ ਨੇ ਪ੍ਰਸ਼ਾਸਨ ਨੇ ਕੁੱਟਿਆ ਵਾ ਤੇ ਕੋਟ-ਕੋਟ ਕੇ ਇੰਨਾ ਜ਼ਿਆਦਾ ਕੁੱਟ ਤੱਕ ਉਹ ਬੱਚੇ ਦੀ ਡੈਥ ਹੋ ਗਈ ਹੈ ਕਿੱਥੇ ਸੀ ਬੱਚਾ ਬੱਚਾ ਜੇਲ੍ਹ 'ਚ ਹੀ ਉਹ ਕੀ ਮਾਮਲਾ ਜੋ ਇੱਥੇ ਕਿੱਦਾਂ ਪਹੁੰਚਿਆ ਇਹਨਾਂ ਦੀ ਉਹ ਉਹਨਾਂ ਦੀ ਕੁੜੀ ਗਈ ਉਹਨੇ ਆਪ ਤੇ ਉਹ ਬੈਗ ਬੂਗ ਲੈ ਕੇ ਆਈ ਆਪ ਤਿਆਰ ਹੋ ਕੇ ਆਈ ਆ ਤੇ ਫਿਰ ਵੀ ਉਹ ਇਹੋ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਰਹਿਣਾ ਵਾਂ ਪਰ ਇਹਨਾਂ ਨੇ ਗੁੰਡੇ ਖੜਕੇ ਤੇ ਉਹ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ ਹੈ ਸਾਡੇ ਕੋਲ ਸਬੂਤ ਉੱਥੇ ਪੁਲਸਰੇ ਬੰਤਾ ਜਿੱਤ ਆਈ ਜਾਂ ਕਿੱਦਾਂ ਉੱਥੇ ਜੇਲ੍ਹ ਚ ਕਿੱਦਾਂ ਹੋਇਆ ਹਾਂ ਪੁਲਸ ਨੇ ਉਹਨਾਂ ਕੋ ਪੈਸੇ ਲੈ ਕੇ ਤੇ ਉਹਨਾਂ ਤੇ ਮੁੰਡੇ ਤੇ ਪਰਚਾ ਕਰ ਦਿੱਤਾ ਹਾਂ ਹਾਂ ਉੱਥੇ ਡੈਥ ਕਿੱਦਾਂ ਹੋ ਗਈ ਇਹਨਾਂ ਜੋ ਕੁੱਟਿਆ ਜਿਹੜਾ ਵਾ ਉਹਨਾਂ ਨਾਲ ਸਟਾ ਨਹੀਂ ਇੰਨਿਆਂ ਜ਼ਿਆਦਾ ਕੁੱਟ ਦਿੱਤਾ ਕਿ ਉਹ ਬੱਚਾ ਨਹੀਂ ਚੱਲ ਸਕਿਆ ਛੋਟਾ ਬੱਚਾ ਤਾਂ ਹੈਗਾ ਹੀ ਕੋਈ ਸਿਆਣਾ ਹੈ ਨਹੀਂ ਤੇ ਨਵਾਲਕ ਹੀ ਮਿਲਣ ਗਏ ਕੀ ਦੱਸਦਾ ਜਦੋਂ ਅਸੀਂ ਮਿਲਣ ਗਏ ਤਾਂ ਉੱਥੇ ਹੋਸ਼ ਹੀ ਕੁਝ ਨਹੀਂ ਤੇ ਨਾ ਉਹਨਾਂ ਨੇ ਕੋਈ ਇਲਾਜ ਕਰਾਇਆ ਨਾ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਬੱਚਾ ਸਿਰਫ ਛਾਮੀ ਜਦੋਂ ਬਿਲਕੁਲ ਹੀ ਡੈੱਡ ਹੋ ਗਿਆ ਤਾਂ ਫਿਰ ਉਹਨਾਂ ਨੂੰ ਫੋਨ ਕੀਤਾ ਵਾ ਉਸ ਤੋਂ ਬਾਅਦ ਅਸੀਂ ਗਏ ਤਾਂ ਅਸੀਂ ਵਾਲੇ ਰਸਤੇ 'ਚ ਹੀ ਜਾ ਰਹੇ ਹਾਂ ਤਾਂ ਫਿਰ ਉਹਨਾਂ ਨੂੰ ਫੋਨ ਕਰਤਾ ਕਿ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ ਪੁਲਿਸ ਅਧਿਕਾਰੀ ਕਿਹੜੇ ਸੀ ਉਸ ਸਮੇਂ ਪੁਲਸ ਅਧਿਕਾਰੀ ਦਾ ਮੈਨ ਨੂੰ ਇਹ ਸਾਨੂੰ ਵੜਨ ਨਹੀਂ ਦਿੱਤਾ ਸੀ ਦੋ ਤਿੰਨੇ ਜੀ ਗਏ ਆ ਉਹ ਸਾਰਾ ਟੱਬਰ ਹੀ ਸਾਰਾ ਇਕੱਠੇ ਹੋ ਗਏ ਉਹ ਡੰਡੇ ਲੈ ਕੇ ਤੇ ਉਥੇ ਬੈਠੇ ਰਹੇ ਚੌਂਕੀ 'ਚ ਤਾਂ ਸਾਨੂੰ ਗਾਂਹ ਜਾਣ ਹੀ ਨਹੀਂ ਦਿੱਤਾ ਕੀ ਮੰਗ ਕਰਦੇ ਜੋਂ ਅਸੀਂ ਪ੍ਰਸ਼ਾਸਨ ਕੋ ਇਹੋ ਮੰਗ ਕਰਦੇ ਆ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਏ ਤਾਂ 302 ਦਾ ਪਰਚਾ ਹੋਣਾ ਚਾਹੀਦਾ ਵਾ ਛੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ ਅਸੀਂ ਫਿਰ ਜੋ ਵੀ ਹੜਕੋ ਚੌਂਕ 'ਚ ਬੰਦ ਕੀਤਾ ਜਾਏਗਾ ਜਨਾਲਾ ਚੌਕ ਲਿਆ ਕੇ